ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ MSP ਦੀ ਗਰੰਟੀ ਲਈ ਸਾਰੇ ਕਿਸਾਨ ਜੋ ਹੈਗੇ ਆ ਖਨੌਰੀ ਬਾਰਡਰ ਤੇ ਬੈਠੇ ਹਨ 10 ਮਹੀਨਿਆਂ ਤੋਂ, ਤੇ ਆਪਣੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪ੍ਰਧਾਨ ਹਨ ਸਿੱਧੂਪੁਰ ਯੂਨੀਅਨ ਦੇ, ਉਹ ਮਰਨ ਵਰਤ 'ਤੇ ਬੈਠੇ ਸਨ, ਉਹਨਾਂ ਨੂੰ ਪੁਲਿਸ ਲੈ ਗਈ। ਹੁਣ ਦੋ ਜਣੇ ਹੈਗੇ ਆ ਜਿਹੜੇ ਹੁਣ ਉਹ ਵਰਤ 'ਤੇ ਬੈਠੇ ਹਨ, ਮਰਨ ਵਰਤ 'ਤੇ। ਤੇ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਸਾਰੇ ਕਿਸਾਨ ਉੱਥੇ ਬੈਠੇ ਹਨ ਤੇ ਮੇਰੇ ਦਾਦਾ ਜੀ ਵੀ ਜਾ ਚੁੱਕੇ ਹਨ ਤੇ ਕੱਲ੍ਹ ਮੇਰੇ ਪਾਪਾ ਜੀ ਵੀ ਜਾ ਰਹੇ ਹਨ, ਤੇ ਆਪਾਂ ਸਾਰਿਆਂ ਨੂੰ ਜਾਣਾ ਚਾਹੀਦਾ ਹੈ ਉੱਥੇ, ਕਿਉਂਕਿ ਆਪਦੇ ਹੱਕਾਂ ਦੀ ਲੜਾਈ ਲਈ ਆਪਾਂ ਖੁਦ ਹੀ ਲੜਾਂਗੇ, ਕੋਈ ਹੋਰ ਤਾਂ ਆ ਕੇ ਨਹੀਂ ਲੜ ਸਕਦਾ। ਤੇ ਹੱਕਾਂ ਦੀ ਲੜਾਈ ਦੇ ਸੁਨੇਹੇ ਨਹੀਂ ਭੇਜੇ ਜਾਂਦੇ, ਆਪਣੇ ਆਪ ਹੀ ਜਾਣਾ ਪੈਂਦਾ ਹੈ।
ਵੱਧ ਤੋਂ ਵੱਧ ਕਿਸਾਨ ਖਨੌਰੀ ਪਹੁੰਚਣ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ MSP ਦੀ ਗਰੰਟੀ ਲਈ ਸਾਰੇ ਕਿਸਾਨ ਜੋ ਹੈਗੇ ਆ ਖਨੌਰੀ ਬਾਰਡਰ ਤੇ ਬੈਠੇ ਹਨ 10 ਮਹੀਨਿਆਂ ਤੋਂ, ਤੇ ਆਪਣੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪ੍ਰਧਾਨ ਹਨ ਸਿੱਧੂਪੁਰ ਯੂਨੀਅਨ ਦੇ, ਉਹ ਮਰਨ ਵਰਤ 'ਤੇ ਬੈਠੇ ਸਨ, ਉਹਨਾਂ ਨੂੰ ਪੁਲਿਸ ਲੈ ਗਈ। ਹੁਣ ਦੋ ਜਣੇ ਹੈਗੇ ਆ ਜਿਹੜੇ ਹੁਣ ਉਹ ਵਰਤ 'ਤੇ ਬੈਠੇ ਹਨ, ਮਰਨ ਵਰਤ 'ਤੇ। ਤੇ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਸਾਰੇ ਕਿਸਾਨ ਉੱਥੇ ਬੈਠੇ ਹਨ ਤੇ ਮੇਰੇ ਦਾਦਾ ਜੀ ਵੀ ਜਾ ਚੁੱਕੇ ਹਨ ਤੇ ਕੱਲ੍ਹ ਮੇਰੇ ਪਾਪਾ ਜੀ ਵੀ ਜਾ ਰਹੇ ਹਨ, ਤੇ ਆਪਾਂ ਸਾਰਿਆਂ ਨੂੰ ਜਾਣਾ ਚਾਹੀਦਾ ਹੈ ਉੱਥੇ, ਕਿਉਂਕਿ ਆਪਦੇ ਹੱਕਾਂ ਦੀ ਲੜਾਈ ਲਈ ਆਪਾਂ ਖੁਦ ਹੀ ਲੜਾਂਗੇ, ਕੋਈ ਹੋਰ ਤਾਂ ਆ ਕੇ ਨਹੀਂ ਲੜ ਸਕਦਾ। ਤੇ ਹੱਕਾਂ ਦੀ ਲੜਾਈ ਦੇ ਸੁਨੇਹੇ ਨਹੀਂ ਭੇਜੇ ਜਾਂਦੇ, ਆਪਣੇ ਆਪ ਹੀ ਜਾਣਾ ਪੈਂਦਾ ਹੈ।
ਵੱਧ ਤੋਂ ਵੱਧ ਕਿਸਾਨ ਖਨੌਰੀ ਪਹੁੰਚਣ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ MSP ਦੀ ਗਰੰਟੀ ਲਈ ਸਾਰੇ ਕਿਸਾਨ ਜੋ ਹੈਗੇ ਆ ਖਨੌਰੀ ਬਾਰਡਰ ਤੇ ਬੈਠੇ ਹਨ 10 ਮਹੀਨਿਆਂ ਤੋਂ, ਤੇ ਆਪਣੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪ੍ਰਧਾਨ ਹਨ ਸਿੱਧੂਪੁਰ ਯੂਨੀਅਨ ਦੇ, ਉਹ ਮਰਨ ਵਰਤ 'ਤੇ ਬੈਠੇ ਸਨ, ਉਹਨਾਂ ਨੂੰ ਪੁਲਿਸ ਲੈ ਗਈ। ਹੁਣ ਦੋ ਜਣੇ ਹੈਗੇ ਆ ਜਿਹੜੇ ਹੁਣ ਉਹ ਵਰਤ 'ਤੇ ਬੈਠੇ ਹਨ, ਮਰਨ ਵਰਤ 'ਤੇ। ਤੇ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਸਾਰੇ ਕਿਸਾਨ ਉੱਥੇ ਬੈਠੇ ਹਨ ਤੇ ਮੇਰੇ ਦਾਦਾ ਜੀ ਵੀ ਜਾ ਚੁੱਕੇ ਹਨ ਤੇ ਕੱਲ੍ਹ ਮੇਰੇ ਪਾਪਾ ਜੀ ਵੀ ਜਾ ਰਹੇ ਹਨ, ਤੇ ਆਪਾਂ ਸਾਰਿਆਂ ਨੂੰ ਜਾਣਾ ਚਾਹੀਦਾ ਹੈ ਉੱਥੇ, ਕਿਉਂਕਿ ਆਪਦੇ ਹੱਕਾਂ ਦੀ ਲੜਾਈ ਲਈ ਆਪਾਂ ਖੁਦ ਹੀ ਲੜਾਂਗੇ, ਕੋਈ ਹੋਰ ਤਾਂ ਆ ਕੇ ਨਹੀਂ ਲੜ ਸਕਦਾ। ਤੇ ਹੱਕਾਂ ਦੀ ਲੜਾਈ ਦੇ ਸੁਨੇਹੇ ਨਹੀਂ ਭੇਜੇ ਜਾਂਦੇ, ਆਪਣੇ ਆਪ ਹੀ ਜਾਣਾ ਪੈਂਦਾ ਹੈ।
ਵੱਧ ਤੋਂ ਵੱਧ ਕਿਸਾਨ ਖਨੌਰੀ ਪਹੁੰਚਣ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ MSP ਦੀ ਗਰੰਟੀ ਲਈ ਸਾਰੇ ਕਿਸਾਨ ਜੋ ਹੈਗੇ ਆ ਖਨੌਰੀ ਬਾਰਡਰ ਤੇ ਬੈਠੇ ਹਨ 10 ਮਹੀਨਿਆਂ ਤੋਂ, ਤੇ ਆਪਣੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪ੍ਰਧਾਨ ਹਨ ਸਿੱਧੂਪੁਰ ਯੂਨੀਅਨ ਦੇ, ਉਹ ਮਰਨ ਵਰਤ 'ਤੇ ਬੈਠੇ ਸਨ, ਉਹਨਾਂ ਨੂੰ ਪੁਲਿਸ ਲੈ ਗਈ। ਹੁਣ ਦੋ ਜਣੇ ਹੈਗੇ ਆ ਜਿਹੜੇ ਹੁਣ ਉਹ ਵਰਤ 'ਤੇ ਬੈਠੇ ਹਨ, ਮਰਨ ਵਰਤ 'ਤੇ। ਤੇ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਸਾਰੇ ਕਿਸਾਨ ਉੱਥੇ ਬੈਠੇ ਹਨ ਤੇ ਮੇਰੇ ਦਾਦਾ ਜੀ ਵੀ ਜਾ ਚੁੱਕੇ ਹਨ ਤੇ ਕੱਲ੍ਹ ਮੇਰੇ ਪਾਪਾ ਜੀ ਵੀ ਜਾ ਰਹੇ ਹਨ, ਤੇ ਆਪਾਂ ਸਾਰਿਆਂ ਨੂੰ ਜਾਣਾ ਚਾਹੀਦਾ ਹੈ ਉੱਥੇ, ਕਿਉਂਕਿ ਆਪਦੇ ਹੱਕਾਂ ਦੀ ਲੜਾਈ ਲਈ ਆਪਾਂ ਖੁਦ ਹੀ ਲੜਾਂਗੇ, ਕੋਈ ਹੋਰ ਤਾਂ ਆ ਕੇ ਨਹੀਂ ਲੜ ਸਕਦਾ। ਅਤੇ ਹੱਕਾਂ ਦੀ ਲੜਾਈ ਦੇ ਸੁਨੇਹੇ ਨਹੀਂ ਭੇਜੇ ਜਾਂਦੇ, ਆਪਣੇ ਆਪ ਹੀ ਜਾਣਾ ਪੈਂਦਾ ਹੈ।
ਵੱਧ ਤੋਂ ਵੱਧ ਤੇ ਸਾਂਝ ਹਨੋਈ।